ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਕਿਸਾਨ ਭਰਾ BKU Sidhupur ਕਿਸਾਨ ਜਥੇਬੰਦੀ ਵੱਲੋਂ ਜਾ ਰਹੇ ਹਾਂ ਪਿੰਡ ਸਿੱਖਾਂਵਾਲਾ। ਅੱਜ ਜਥੇਬੰਦੀ ਦੀਆਂ ਹਦਾਇਤਾਂ ਅਨੁਸਾਰ ਰੋਡ ਸ਼ੋਅ ਆ, ਟਰੈਕਟਰਾਂ ਦਾ ਟਰੈਕਟਰ ਮਾਰਚ ਆ ਕਿਸਾਨਾਂ ਵੱਲੋਂ ਤੇ ਸਾਰੇ ਕਿਸਾਨ ਭਰਾ ਜਾ ਰਹੇ ਆ। ਸਾਡੇ ਪਿੰਡੋਂ 12-13 ਟਰੈਕਟਰ ਜਾ ਰਹੇ ਆ ਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਧਰ ਚੱਲੇ ਬਈ ਤੁਸੀਂ?
ਅਸੀਂ ਬਾਈ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜਨ।
ਅੱਛਾ।
ਤੇ ਪਿੰਡਾਂ ਦੇ ਵਿੱਚ ਰੋਡ ਸ਼ੋਅ ਕਰਨ ਚੱਲੇ ਆ। ਅੱਛਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ।
ਠੀਕ ਆ।
ਹਾਂਜੀ।
ਵਾਹਵਾ ਲੰਮਾ ਕੱਢਣਾ ਮਾਰਚ?
ਹਾਂਜੀ, ਇਹ 21 ਪਿੰਡਾਂ ਦੇ ਵਿੱਚ ਜਾਣਾ ਹੈ।
ਠੀਕ ਆ ਜੀ।
ਹਾਂਜੀ।
ਕਿਵੇਂ ਕਾਲੂ? Road show?
Road show ਅੱਜ ਕਿਸਾਨਾਂ ਦਾ ਬਾਈ।
ਠੀਕ ਆ। ਲਓ ਵੀ ਆਸ਼ਾ ਟਰੈਕਟਰ ਵੀ ਆਇਆ ਕਹਿੰਦੇ। ਇਧਰ ਨਿਊ ਹਾਲੈਂਡ, ਇਧਰ ਨਿੱਕਾ, ਇਧਰ 855, 855, ਸੋਨਾਲੀਕਾ 855, ਫੋਰਡ 3630, ਫਾਰਮ ਟਰੈਕ, ਸੋਨਾਲੀਕਾ, ਮਹਿੰਦਰਾ 275, ਮਹਿੰਦਰਾ 275। ਦੋ ਤਿੰਨ ਟਰੈਕਟਰ ਉਧਰ ਉੱਠ ਗਏ ਆਗੇ, ਸਮਾਨ ਲੈਣ ਥੋੜ੍ਹਾ ਜਿਹਾ ਗਏ ਆ ਉਹ ਠੰਡਾ ਠੰਡਾ। ਤੇ ਬਾਕੀ ਚੱਲਦੇ ਆ, ਰੋਡ ਮਾਰਚ ਕਰਨਾ ਗਾ, ਵੇਹਨੇ ਆ। ਆ ਵੇ। ਦੇਖ ਆਉਂਦੇ। ਕੋਟਕਪੂਰੇ ਖੜੇ ਸੀਗੇ, ਮੀਂਹ ਬਹੁਤ ਜ਼ਿਆਦੇ ਆ ਗਿਆ। ਤੇ ਆਉਣਾ। ਲਓ ਵੀ ਆਪਾਂ ਆ ਗਏ ਗੁਰਦੁਆਰਾ ਸਾਹਿਬ, ਚਾਹ ਪੀਣ ਲੱਗ ਗਏ। ਕਿਵੇਂ ਆ? ਹੈਂ?